ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਸਾਰਿਆਂ ਦਾ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel Little Angel Mehreen ਤੇ। ਤੇ ਜਿਹੜੇ ਨਵੇਂ ਨੇ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਆਪਾਂ ਆਏ ਸੀਗੇ ਫਤਿਹਗੜ੍ਹ ਸਾਹਿਬ ਮੱਥਾ ਟੇਕਣ, ਪਰ ਰਸਤੇ ਚੋਂ ਲੰਘ ਰਹੇ ਸੀ ਤੇ ਆਪਾਂ ਇੱਥੇ ਜ਼ਰੂਰ ਆਉਣਾ ਹੀ ਹੁੰਦਾ ਜਦੋਂ ਵੀ ਆਪਾਂ ਇੱਧਰ ਆਉਣੇ ਆ। ਹੈ ਨਹੀਂ ਸੋਹਣੇ, ਅੱਜ ਤਾਂ ਮੱਛਲੀਆਂ ਹੈ ਨਹੀਂ।
ਛੋਟੀ ਛੋਟੀ ਨੇ, ਨਿੱਕੀ ਨਿੱਕੀ।
ਉਹਦੇ ਵਾਲੀਆਂ ਸੀ ਨਾ ਜਿੱਦੇ ਪਹਿਲਾਂ ਆਏ ਸੀ ਆਪਾਂ।
ਸਾਫ ਕਰਿਆ।